ਦਿਖਾਣਾ ਚਾਹੁੰਦਾ ਸਰ, ਸੜਕ ਜਾਂਦੀ ਹੈ ਇੱਥੇ। ਪ੍ਰਪੋਜ਼ਲ ਲਿਆਂਦਾ ਗਿਆ ਸੀ ਪਿਛਲੇ ਐਮਪੀ ਵੱਲੋਂ ਪਾਸਪੋਰਟ ਦਾ। ਦੋ ਸਾਲ ਪਹਿਲਾਂ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਮੈਂ ਕਿਹਾ ਸਰ ਕਿੰਨੀ ਦੇਰ ਚ ਪਾਸਪੋਰਟ ਆਫਿਸ ਖੁੱਲ ਜਾਏਗਾ? ਕਹਿੰਦੇ ਸੀ ਚੌਵੀ ਪੱਚੀ ਦਿਨ। ਚੌਵੀ ਪੱਚੀ ਮਹੀਨੇ ਹੋ ਗਏ, ਨਾ ਸਾਡੇ ਐਮਪੀ ਸਾਹਿਬ ਆਇਆ, ਨਾ ਪਾਸਪੋਰਟ ਆਫਿਸ ਖੁੱਲਿਆ। ਆ ਸਕਦਾ?
ਤਾਂ ਹੀ ਤਾਂ ਐਮਪੀ ਸਾਹਿਬ ਦੁਬਾਰਾ ਲੜਨ ਨਹੀਂ ਆਏ।
ਹੂੰ
ਉਹ ਕਹਿੰਦੇ ਭਾਈ ਮੈਨੂੰ ਕਿਤੋਂ ਟਿਕਟ ਦੇ ਦਿਓ, ਮੈਨੂੰ ਲੁਧਿਆਣਿਓਂ ਦੇ ਦਿਓ, ਮੈਨੂੰ ਚੰਡੀਗੜ੍ਹੋਂ ਦੇ ਦਿਓ, ਮੈਨੂੰ ਭਾਵੇਂ ਜਾ ਕੇ ਉੱਥੋਂ ਕੇਰਲਾ ਤੋਂ ਦੇ ਦਿਓ, ਮੈਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਨਾ ਦਿਓ।
ਹੂੰ ਜੀ ਜੀ। ਉਹ ਸੱਤਰ ਹਜ਼ਾਰ ਕਰੋੜ ਜਿਹੜਾ ਹੈ ਕੈਨੇਡਾ ਜਾਂਦਾ ਹਰ ਸਾਲ। ਬੱਚੇ ਅੱਛੇ ਭਵਿੱਖ ਲਈ ਉੱਧਰ ਜਾਂਦੇ। ਇੱਕ ਪਾਸੇ ਅਸੀਂ ਕਹਿੰਦੇ ਕਿ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਦੀ ਗੱਲ ਕਰਦੇ, ਫਿਰ ਵੀ ਲੱਖਾਂ ਦੀ ਤਾਦਾਦ ਵਿੱਚ ਸਟੂਡੈਂਟ ਜਿਹੜਾ ਓਵਰਸੀਜ਼ ਜਾ ਰਿਹਾ। ਦੁਆਬਾ ਬੈਲਟ ਸਭ ਤੋਂ ਵੱਧ ਜਾ ਰਹੀ ਹੈ ਔਰ ਪਿੰਡਾਂ ਵਿੱਚ ਤੁਸੀਂ ਜਾ ਕੇ ਦੇਖੋ ਤਾਂ ਨੌਜਵਾਨ ਹੈ ਹੀ ਨਹੀਂ। ਬੱਚੇ ਜਵਾਨ ਹੀ ਇਸੇ ਕਰਕੇ ਹੋ ਰਹੇ ਕਿ ਕੈਨੇਡਾ ਜਾਣਾ। ਇਹ ਸਭ ਨੂੰ ਕਿਵੇਂ ਰੋਕਿਆ ਜਾਵੇਗਾ, ਕਿਵੇਂ ਦੇਖਦੇ?
ਦੇਖੋ, ਇਹਦੇ ਦੋ ਹੀ ਵੱਡੇ ਕਾਰਨ ਹੈ। ਲੈ ਕੇ ਆਵਾਂਗੇ।
ਤੁਸੀਂ ਕਿਹਾ ਮੋਦੀ ਸਾਹਿਬ ਦਾ ਦਿਲ ਪੰਜਾਬ ਲਈ ਬਹੁਤ ਵੱਡਾ। ਮੋਦੀ ਸਾਹਿਬ ਪੰਜਾਬੀਆਂ ਨੂੰ ਪਿਆਰ ਕਰਦੇ ਆ?
ਜਿੰਨਾ ਪਿਆਰ ਉਹ ਪੰਜਾਬੀਆਂ ਨੂੰ ਕਰਦੇ, ਦੇਸ਼ ਕਿਸੇ ਨੂੰ ਨਹੀਂ ਕਰਦੇ।
ਹੂੰ
ਮੋਦੀ ਸਾਹਿਬ ਦਾ ਪੰਜਾਬ ਲਈ ਪਿਆਰ ਦੇਖਣਾ ਹੋਵੇ ਤਾਂ ਦਸ ਸਾਲ ਦੇ ਉਹਨਾਂ ਦੇ ਕੰਮ ਦੇਖੋ।
ਹੂੰ
ਮੋਦੀ ਸਾਹਿਬ ਦੀ ਦੋ ਹਜ਼ਾਰ ਚੌਦਾਂ
ਪਰ ਡਾਊਟ ਕਿਉਂ ਕਿਸਾਨਾਂ ਨੂੰ ਡਾਊਟ ਕਿਉਂ ਰਹਿੰਦਾ? ਆਪਾਂ ਕਈ ਜਗ੍ਹਾ ਦੇ ਦੇ ਵਿਰੋਧ ਬਹੁਤ ਹੁੰਦਾ, ਡਾਊਟ ਕਿਸ ਗੱਲ ਦਾ?
ਭਰਮ ਹੈ, ਕਿਉਂਕਿ ਭਰਮ ਫੈਲਾਇਆ ਓਪੋਜੀਸ਼ਨ ਪਾਰਟੀਆਂ ਨੇ।
ਹੂੰ ਭਰਮ ਕਿਹਨੇ ਫੈਲਾਇਆ ਜੀ? ਹੂੰ
ਮੈਂ ਕਿਹਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ।
ਹੂੰ
ਅਸੀਂ ਜਦੋਂ ਦਾ ਦੇਸ਼ ਵੰਡ ਹੋਈ ਹੈ, ਅਸੀਂ ਕੀ ਅਰਦਾਸ ਕਰਦੇ ਹਾਂ?
ਜੀ
ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੀ ਖੁੱਲ੍ਹ ਬਖਸ਼ਣਾ ਜੀ।
ਜੀ
ਮੈਂ ਗੁਰੂ ਸਾਹਿਬ ਨੇ ਮੋਦੀ ਸਾਹਿਬ ਤੇ ਬਖਸ਼ਿਸ਼ ਕੀਤੀ, ਲਾਂਘਾ ਖੋਲ੍ਹਿਆ।
ਹੂੰ ਪਰ ਉਹ ਤਾਂ ਸਿੱਧੂ ਸਾਹਿਬ ਵੀ ਕ੍ਰੈਡਿਟ ਲੈ ਰਹੇ ਆ ਜੀ ਉਹਦਾ।
ਮੈਂ ਕਿਹਾ ਗੁਰਪੁਰਬ ਮਨਾ। ਉਹ ਯਾਰ ਸਿੱਧੂ ਸਾਹਿਬ ਨਾ ਪਲੇਅਰਾਂ 'ਚ, ਨਾ ਸਪੇਅਰਾਂ 'ਚ, ਨਾ ਗਿਟਕਾਂ 'ਚ, ਨਾ ਬੇਰਾਂ 'ਚ ਕਿਹਨੂੰ ਕਰਾ? ਉਹ ਵਿਚਾਰੇ ਨੂੰ ਉਹਦੀ ਪਾਰਟੀ ਕ੍ਰੈਡਿਟ ਨਹੀਂ ਦਿੰਦੀ, ਤੁਸੀਂ ਕਿਹਦੀਆਂ ਗੱਲਾਂ ਕਰਦੇ ਹੋ?
ਵੀ ਟੁੱਟ ਰਹੀਆਂ ਜੀ। ਮੈਂ ਨਹੀਂ ਇਹਦੇ ਵਿੱਚ ਕਹਿੰਦਾ ਕਿ ਜਿਹੜੀ ਸਿੰਧ ਕੇਂਦਰ ਦੀ ਸਰਕਾਰ ਹੈ ਉਹਦੀ ਕੋਈ ਗਲਤੀ ਹੈ, ਸੂਬਾ ਸਰਕਾਰ ਨੂੰ ਵੀ ਕੰਮ ਕਰਨਾ ਚਾਹੀਦਾ। ਜਿਹੜੇ ਸਾਡੇ ਪੁਰਾਣੇ ਐਮਪੀ ਸਾਹਿਬ ਸੀਗੇ ਉਹਨਾਂ ਦੀ ਅਟੈਂਡੈਂਸ ਬਹੁਤ ਅੱਛੀ ਸੀਗੀ, ਪਰ ਫਿਰ ਵੀ ਫੇਲ ਹੋ ਗਏ, ਪਤਾ ਨਹੀਂ ਕਿਉਂ ਫੇਲ ਹੋ ਗਏ। ਬੱਚੇ ਦੀ ਅਟੈਂਡੈਂਸ ਬਹੁਤ ਜ਼ਿਆਦਾ ਹੋਵੇ, ਮਾਰਕਸ ਤੇਤੀ ਤੋਂ ਵੀ ਘੱਟ ਆਣ, ਫਾਇਦਾ ਕੋਈ ਨਹੀਂ
ਜਦੋਂ ਬੱਚਾ ਅਟੈਂਡੈਂਸ ਜਾ ਕੇ ਪਿੱਛੇ ਬਹਿ ਕੇ ਤੇ ਕਾਰਟੂਨ ਬਣਾਉਂਦਾ ਰਵੇ, ਡਰਾਇੰਗ ਕਰਦਾ ਰਵੇ, ਦੂਜੇ ਬੱਚੇ ਨਾਲ ਸ਼ਰਾਰਤਾਂ ਕਰਦਾ ਰਵੇ, ਤਾਂ ਨੰਬਰ ਤਾਂ ਉਹਨੇ ਪੜ੍ਹਨਾ ਤਾਂ ਪੈਣਾ ਹੀ ਹੈ ਨਾ।
ਜੀ। ਜੀ ਸਰ, ਅਨੰਦਪੁਰ ਸਾਹਿਬ ਦੀ ਸੜਕ ਦੇ ਲਈ ਬਹੁਤ ਲੋਕਾਂ ਦੇ ਅੰਦਰ ਟੈਂਡੈਂਸੀ ਹੈ, ਲੋਕੀ ਸਵਾਲ ਪੁੱਛਦੇ ਆ
ਹਾਂ, ਮੈਂ ਦੱਸਦਾ, ਮੈਂ ਕਹਿੰਦਾ ਬਹੁਤ ਬਹੁਤ ਜ਼ਿਆਦਾ ਨਿਰਾਸ਼ਾ, ਮੈਨੂੰ ਬੜਾ ਦੁੱਖ ਆ ਕਿ ਭਾਈ ਸਾਡੀ ਸਰਕਾਰ ਕੰਗਾਲ ਹੋ ਗਈ ਆ, ਮੇਰੀ ਝੋਲੀ 'ਚ ਪਾਓ, ਅਨੰਦਪੁਰ ਸਾਹਿਬ ਦੀਆਂ ਸਾਰੀਆਂ ਸੜਕਾਂ ਬਣਾਉਣੀਆਂ ਮੈਂ ਬਣਾਉਂਗਾ।
ਜੀ। ਫਿਰ ਰੇਲਵੇ ਰੇਲਵੇ ਰੋਡ ਵੀ ਬਣਾ ਦਿਓ ਨਵੇਂ ਸ਼ਹਿਰ ਦਾ, ਹਰ ਮੁੱਦਾ ਉੱਥੇ ਅੱਗੇ ਖੜ ਜਾਣਾ ਜੀ।
ਰੇਲਵੇ ਰੋਡ ਰੇਲਵੇ ਰੋਡ ਵੀ ਬਣਾਵਾਂਗੇ, ਔਰ ਇਹ ਨਹੀਂ ਬਣਾਉਣਗੇ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਸੀ ਐਸ ਆਰ ਫੰਡ 'ਚ ਪੈਸਾ ਦੇ ਸਕਦੇ, ਉਹਨਾਂ ਕੋਲ ਬਣਾਵਾਂਗੇ। ਨਹੀਂ ਤਾਂ ਰੇਲਵੇ ਮੰਤਰੀ ਸਾਹਿਬ ਨੂੰ ਬੇਨਤੀ ਕਰ ਲੂੰਗਾ ਕਿ ਭਾਜੀ ਥੋੜ੍ਹਾ ਜਿਹਾ ਇੱਧਰ ਵੀ ਫੇਰ ਦਿਓ, ਕੋਈ ਗੱਲ ਨਹੀਂ, ਚੱਲ ਜੂਗਾ ਕੰਮ, ਕਰਾਂਗੇ।
ਜੀ ਤੁਸੀਂ ਸਰ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਜੀ ਇਹ ਵੈਸੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੀ ਸੀਟ ਨੂੰ, ਫਿਰ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ?
ਯਾਰ ਮੇਰੀ ਗੱਲ ਸੁਣੋ, ਜਿਨ੍ਹਾਂ ਦਾ ਅਮੇਠੀ ਨਹੀਂ ਬਚਿਆ, ਜਿਨ੍ਹਾਂ ਦਾ ਰਾਏਬਰੇਲੀ ਨਹੀਂ ਬਚਿਆ, ਸ਼੍ਰੀ ਅਨੰਦਪੁਰ ਸਾਹਿਬ ਕੀ ਬਚਣਾ?
ਹੂੰ
ਕਾਂਗਰਸ ਦਾ ਗੜ੍ਹ ਹੈ, ਬਚਿਆ ਕੀ ਹੈ ਕਾਂਗਰਸ ਕੋਲੇ?
ਹੂੰ ਸਿਆਸਤ ਦੇ ਸਮੀਕਰਨ ਹਰ ਰੋਜ਼ ਬਦਲ ਰਹੇ ਨੇ, ਸਿਆਸਤ ਬਦਲ ਰਹੀ ਹੈ ਪਲ ਪਲ ਦੋਸਤੋ। ਸਿਆਸਤਦਾਨ ਧਰੂ ਤਾਰੇ ਵਾਂਗ ਚਮਕ ਰਹੇ ਨੇ, ਪਰ ਕੀ ਕਦੇ ਲੋਕਾਂ ਦੇ ਮਸਲੇ ਹੋਣਗੇ ਹੱਲ ਦੋਸਤੋ? ਕੀ ਕਦੇ ਲੋਕਾਂ ਦੇ ਮਸਲੇ ਹੋਣਗੇ ਹੱਲ ਦੋਸਤੋ? ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਲੋਕਾਂ ਦੇ ਮਸਲੇ ਹੱਲ ਹੋਣ ਦੀ ਗੱਲ ਕੀਤੀ ਹੈ।
ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਪਾਰਟੀ ਭਾਰਤੀ ਜਨਤਾ ਪਾਰਟੀ, ਪਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਵਿੱਚ ਜਿਹੜੀ ਟਿਕਟ ਹੈ ਬਹੁਤ ਲੇਟ ਅਨਾਉਂਸ ਹੋਈ ਹੈ, ਲੇਕਿਨ ਲੇਟ ਅਨਾਉਂਸ ਹੋਣ ਦੇ ਬਾਅਦ ਵੀ ਜਿਹੜੇ ਪਾਰਟੀ ਵਰਕਰਸ ਹੈ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਅੱਜ Nawanshahr ਵਿੱਚ ਵਿਸ਼ਾਲ ਜਿਹੜਾ ਸਾਨੂੰ ਇਕੱਠ ਦੇਖਣ ਨੂੰ ਮਿਲਿਆ। ਸਾਡੇ ਨਾਲ ਸੁਭਾਸ਼ ਜੀ ਮੌਜੂਦ ਨੇ। ਸੁਭਾਸ਼ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ, ਅੱਜ ਬਹੁਤ ਵੱਡਾ ਇਕੱਠ ਸੀ।
Thank you Bhai Sahib, Thank you so much. ਲੋਕਾਂ ਦਾ ਪਿਆਰ ਹੈ ਜੀ, ਜਿਸ ਤਰ੍ਹਾਂ ਦਾ ਉਤਸ਼ਾਹ ਤੇ ਸਮਰਥਨ BJP ਨੂੰ ਪੰਜਾਬ 'ਚ ਮਿਲ ਰਿਹਾ ਹੈ, ਔਰ ਮੈਂ ਤਾਂ ਇਸ ਹਲਕੇ 'ਚ ਲੰਬੇ ਸਮੇਂ ਤੋਂ ਵਿਚਰ ਰਿਹਾ, ਕਮਾਲ ਹੋਈ ਪਈ ਹੈ, ਮਤਲਬ ਜਿਹਨੂੰ ਕਹਿ ਲਓ ਕਿ ਸੋਚ ਤੋਂ ਵੀ ਉੱਪਰ ਦੀ ਗੱਲ ਹੋਈ ਪਈ ਹੈ।
ਜੀ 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 ਨਹੀਂ, ਭਰਵਾਂ ਸਵਾਗਤ ਸੀ ਕਿ ਭਗਵਾਂ ਸਵਾਗਤ ਸੀ ਜੀ?
ਭਰਵਾਂ ਔਰ ਭਗਵਾਨ ਦੋਨੋਂ ਹੀ ਸੀ।
ਠੀਕ ਹੈ ਜੀ। ਅੱਛਾ, ਪਰ ਉੱਥੇ ਅਸੀਂ ਇਕੱਠ ਦੇਖਿਆ, ਤੁਸੀਂ ਵੀ ਇਹ ਗੱਲ ਆਖੀ ਆ ਕਿ ਮਤਲਬ ਜਿਸ ਸਮੇਂ ਅੱਗ ਵਰਦੀ ਸੀਗੀ ਉਸ ਸਮੇਂ ਵੀ ਪਾਰਟੀ ਵਰਕਰ ਪਿੱਛੇ ਨਹੀਂ ਹੋਏ। ਹੁਣ ਕੀ ਲੱਗ ਰਿਹਾ, ਇਸ ਸਮੇਂ ਅੱਗ ਵਰ ਰਹੀ ਹੈ ਕਿ ਠੰਡ ਪੈ ਗਈ ਹੈ ਜੀ?
ਨਹੀਂ ਨਹੀਂ, ਇਸ ਵੇਲੇ ਤੇ ਠੰਡੀ ਹਵਾ ਚੱਲ ਰਹੀ ਹੈ ਕਸ਼ਮੀਰ ਵਰਗੀ, ਔਰ ਇਹ ਹਵਾ ਹੌਲੀ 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 ਸੁਨਾਮੀ ਦਾ ਰੂਪ ਧਾਰਨ ਕਰਦੀ ਜਾ ਰਹੀ ਆ।
ਜੀ। ਹੂੰ
ਅੱਜ ਪੰਜਾਬ 'ਚ ਨਾ ਇੱਕੋ ਹੀ ਗੱਲ ਚੱਲ ਰਹੀ ਹੈ ਦਿਨੇਸ਼ ਭਾਈ, ਕੋਈ ਗੱਲ ਇਹ ਚੱਲ ਰਹੀ ਹੈ ਕਿ ਅਸੀਂ ਅਕਾਲੀ ਵੇਖ ਲਏ, ਅਸੀਂ ਕਾਂਗਰਸੀ ਵੀ ਦੇਖ ਲਏ, ਉਹਨਾਂ ਦੋਨਾਂ ਤੋਂ ਦੁਖੀ ਹੋ ਕੇ ਅਸੀਂ ਇਹ ਝੂਠੇ ਇਨਕਲਾਬੀਆਂ ਦੇ ਝਾਂਸੇ 'ਚ ਆ ਕੇ ਝਾੜੂ ਦੀ ਸਰਕਾਰ ਬਣਾਈ, ਇਹਨਾਂ ਨੇ ਜਮਾਂ ਹੀ ਸਿਰਾ ਲਾਤਾ।
ਜੀ ਜੀ ਹੂੰ ਜੀ ਜੀ ਜੀ
ਤੇ ਲੋਕ ਇਹ ਕਹਿੰਦੇ ਆ, ਮੈਂ ਸੱਥਾਂ 'ਚ ਬੈਠਦਾ, ਮੈਂ ਦੁਕਾਨਾਂ ਤੇ ਜਾ ਕੇ ਬੈਠਦਾ, ਮੈਂ ਮਜ਼ਦੂਰਾਂ 'ਚ ਬੈਠਦਾ, ਉਹ ਕਹਿੰਦੇ ਯਾਰ ਇੱਕ ਵਾਰੀ ਮੋਦੀ ਨੂੰ ਕਿਉਂ ਨਾ ਦੇਖੀਏ?
ਸਰ
ਜੇ ਸਾਰੇ ਦੇਸ਼ ਨੂੰ ਮੋਦੀ ਬਦਲ ਸਕਦਾ, ਜੇ ਪੰਜਾਬ ਦੀਆਂ ਇੰਨੀਆਂ ਸਟੇਟਾਂ ਜਿੱਥੇ ਵੀਹ ਵੀਹ ਸਾਲ ਤੋਂ BJP ਰਾਜ ਕਰ ਰਹੀ ਆ, ਲੋਕੀ ਫਿਰ ਵੀ ਉਹਨਾਂ ਨੂੰ ਵੋਟਾਂ ਪਾਈ ਜਾਂਦੇ ਆ, ਮੱਧ ਪ੍ਰਦੇਸ਼ 'ਚ, ਗੁਜਰਾਤ 'ਚ, ਰਾਜਸਥਾਨ 'ਚ ਫਿਰ ਸਰਕਾਰ ਬਣਾਤੀ, ਉੱਥੇ ਡਿਵੈਲਪਮੈਂਟ ਹੋ ਰਹੀ ਆ, ਉੱਥੇ ਕਾਨੂੰਨ ਦਾ ਰਾਜ ਕਾਇਮ ਹੋ ਗਿਆ, ਤੇ ਪੰਜਾਬ 'ਚ ਕਿਉਂ ਨਾ ਮੌਕਾ ਦਈਏ BJP ਨੂੰ?
ਜੀ ਜੀ ਹੂੰ ਨੋ ਡਾਊਟ ਸਰ, ਮੇਰੇ ਵੀ ਕੁਝ ਫਰੈਂਡ ਅਦਰ ਸਟੇਟਸ ਰਹਿੰਦੇ, ਉਹ ਕਹਿੰਦੇ ਨੇ ਕਿ ਬਹੁਤ ਤਰੱਕੀ ਹੋਈ ਹੈ, ਪਰ ਪੰਜਾਬ ਪਿੱਛੇ ਕਿਉਂ ਰਹਿ ਗਿਆ? ਦਸ ਸਾਲ 'ਚ ਤਾਂ ਮੋਦੀ ਸਾਹਿਬ ਦਾ ਰਾਜ ਸੀਗਾ ਨਾ ਜੀ, ਪੰਜਾਬ ਪਿੱਛੇ ਕਿਉਂ ਰਹਿ ਗਿਆ?
ਕਿਉਂਕਿ ਜੋ ਕੰਮ ਮੋਦੀ ਸਾਹਿਬ ਦੇ ਕਰਨ ਵਾਲੇ ਸੀ ਉਹ ਤੇ ਕਰਤੇ, ਕੇਂਦਰ ਸਰਕਾਰ ਦੇ ਕਰਨ ਵਾਲੇ ਕੰਮ ਲਿਮਟਿਡ ਆ।
ਹੂੰ ਹੂੰ
ਕੇਂਦਰ ਸਰਕਾਰ ਨੇ ਹਾਈਵੇ ਬਣਾਉਣੇ ਸੀ, ਅੱਜ ਪੰਜਾਬ ਦੇ ਹਾਈਵੇ ਦੇਖ ਲਓ ਨਾ।
ਹੂੰ
ਆਪਾਂ Nawanshahr ਤੋਂ ਜਾ ਰਹੇ ਹਾਂ ਤੇ ਪਹਿਲਾਂ Nawanshahr ਤੋਂ ਲੰਘ ਕੇ ਜਾਣਾ ਹੁੰਦਾ ਸੀ, ਮੈਂ ਜਦੋਂ ਅੰਮ੍ਰਿਤਸਰੋਂ ਮੋਹਾਲੀ ਜਾਂਦਾ ਸੀ ਤੇ ਫੱਟੇ
ਜੀ ਗੱਡੀ ਦੇ ਫੱਟੇ ਚੱਕ ਹੋ ਜਾਂਦੇ ਸੀ।
ਫੱਟੇ ਚੱਕ ਹੋ ਜਾਂਦੇ ਸੀ, ਅੱਜ ਦੇਖੋ ਪਤਾ ਹੀ ਨਹੀਂ ਚੱਲਦਾ।
ਹੂੰ
ਬਠਿੰਡੇ ਜਾਣਾ ਹੋਵੇ ਤਿੰਨ ਘੰਟੇ 'ਚ ਬਠਿੰਡੇ, ਏਡੇ ਵੱਡੇ ਵੱਡੇ highway, I I T, I I M, P G I ਦੇ ਸੈਟੇਲਾਈਟ ਸੈਂਟਰ, ਪੰਜਾਬ ਲਈ ਜੋ ਮੋਦੀ ਸਾਹਿਬ ਕਰ ਸਕਦੇ ਸੀ ਉਹਨਾਂ ਨੇ ਕਰਤਾ, ਲੇਕਿਨ ਸੂਬੇ ਦਾ ਜਿਹੜਾ ਵਿਕਾਸ ਆ ਉਹ ਤੇ ਸੂਬੇ ਦੀ ਸਰਕਾਰ ਨੇ ਕਰਨਾ ਹੈ। ਸੂਬੇ 'ਚ ਇੰਡਸਟਰੀ ਆਵੇ, ਸੂਬੇ ਦਾ ਵਪਾਰ ਤਰੱਕੀ ਕਰੇ, ਸੂਬੇ ਦੀ ਇਕਨੋਮੀ ਅੱਗੇ ਵਧੇ, ਉਹ ਤਾਂ ਸਟੇਟ ਗਵਰਨਮੈਂਟ ਨੇ ਕਰਨੀ ਹੈ। ਸੂਬਾ ਸਰਕਾਰਾਂ ਜਦੋਂ ਉਹਨਾਂ ਦਾ ਧਿਆਨ ਹੀ ਜਦੋਂ ਜਦੋਂ ਉਹਨਾਂ ਸਿਰਫ
ਸਰ, ਮੈਂ ਤੁਹਾਨੂੰ ਨਾ ਦਿਖਾਉਣਾ ਚਾਹੁੰਦਾ ਸਰ, ਸੜਕ ਜਾਂਦੀ ਹੈ ਇੱਥੇ, ਪ੍ਰਪੋਜ਼ਲ ਲਿਆਂਦਾ ਗਿਆ ਸੀ ਪਿਛਲੇ ਐਮਪੀ ਵੱਲੋਂ ਪਾਸਪੋਰਟ ਦਾ। ਦੋ ਸਾਲ ਪਹਿਲਾਂ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਮੈਂ ਕਿਹਾ ਸਰ ਕਿੰਨੀ ਦੇਰ ਚ ਪਾਸਪੋਰਟ ਆਫਿਸ ਖੁੱਲ ਜਾਏਗਾ? ਕਹਿੰਦੇ ਸੀ ਚੌਵੀ ਪੱਚੀ ਦਿਨ। ਚੌਵੀ ਪੱਚੀ ਮਹੀਨੇ ਹੋ ਗਏ, ਨਾ ਸਾਡੇ ਐਮਪੀ ਸਾਹਿਬ ਆਇਆ, ਨਾ ਪਾਸਪੋਰਟ ਆਫਿਸ ਖੁੱਲਿਆ। ਆ ਸਕਦਾ?
ਤਾਂ ਹੀ ਤਾਂ ਐਮਪੀ ਸਾਹਿਬ ਦੁਬਾਰਾ ਲੜਨ ਨਹੀਂ ਆਏ।
ਹੂੰ
ਉਹ ਕਹਿੰਦੇ ਭਾਈ ਮੈਨੂੰ ਕਿਤੋਂ ਟਿਕਟ ਦੇ ਦਿਓ, ਮੈਨੂੰ ਲੁਧਿਆਣਿਓਂ ਦੇ ਦਿਓ, ਮੈਨੂੰ ਚੰਡੀਗੜ੍ਹੋਂ ਦੇ ਦਿਓ, ਮੈਨੂੰ ਭਾਵੇਂ ਜਾ ਕੇ ਉੱਥੋਂ ਕੇਰਲਾ ਚੋਂ ਦੇ ਦਿਓ, ਮੈਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਨਾ ਦਿਓ, ਕਿਉਂਕਿ ਵਾਅਦੇ ਬੜੇ ਕੀਤੇ ਸੀ।
ਹੂੰ ਜੀ ਜੀ ਹੂੰ ਪਾਸਪੋਰਟ ਆਫਿਸ ਆ ਜਾਏਗਾ ਸਰ?
ਡੈਫੀਨੇਟਲੀ ਆਏਗਾ।
ਉਮੀਦ ਰੱਖ ਸਕਦੇ ਹਾਂ?
ਉਮੀਦ ਨਹੀਂ, ਮੈਂ ਪੱਕਾ ਤੁਹਾਨੂੰ ਕਹਿ ਰਿਹਾ। ਦੇਖੋ, ਸਰਕਾਰ ਮੋਦੀ ਸਾਹਿਬ ਦੀ ਬਣ ਰਹੀ ਹੈ ਤੇ ਕੋਈ ਸੰਸ਼ੇ ਨਹੀਂ ਹੈ।
ਜੀ।
ਪੂਰਾ ਦੇਸ਼ ਇਸ ਵੇਲੇ ਮੋਦੀ ਸਾਹਿਬ ਦੇ ਨਾਲ ਹੈ ਤੇ ਮੋਦੀ ਸਾਹਿਬ ਦੀ ਸਰਕਾਰ 'ਚ ਜਦੋਂ ਮੋਦੀ ਸਾਹਿਬ ਦਾ ਪ੍ਰਤੀਨਿਧੀ ਜਿੱਤ ਕੇ ਜਾਊਗਾ ਔਰ ਝੋਲੀ ਅੱਡ ਕੇ ਕਹੂਗਾ ਕਿ ਮੋਦੀ ਸਾਹਿਬ Nawanshahr ਦੀ ਜਨਤਾ ਨਾਲ ਵਾਅਦਾ ਕਰਕੇ ਆਇਆ ਸੀ, ਤੁਹਾਡੇ ਨਾਮ ਦੇ ਉੱਤੇ ਪ੍ਰਣ ਕਰਕੇ ਆਇਆ ਸੀ ਵੀ ਪਾਸਪੋਰਟ ਅਫਸਰ ਆਣਾ, ਤੇ ਮੋਦੀ ਸਾਹਿਬ ਦੇ ਤਾਂ ਕਮੀ ਕੋਈ ਨਹੀਂ ਹੈਗੀ।
ਹੂੰ ਜੀ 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 ਜੀ।
ਮੋਦੀ ਸਾਹਿਬ ਦਾ ਦਿਲ ਪੰਜਾਬ ਲਈ ਹਮੇਸ਼ਾ ਬੜਾ ਵੱਡਾ, ਪੱਕਾ ਪਾਸਪੋਰਟ ਆਫਿਸ ਲੈ ਕੇ ਆਵਾਂਗੇ।
ਹੂੰ ਤੁਸੀਂ ਕਿਹਾ ਮੋਦੀ ਸਾਹਿਬ ਦਾ ਦਿਲ ਪੰਜਾਬ ਲਈ ਬਹੁਤ ਵੱਡਾ। ਮੋਦੀ ਸਾਹਿਬ ਪੰਜਾ- ਪੰਜਾਬੀਆਂ ਨੂੰ ਪਿਆਰ ਕਰਦੇ ਆ?
ਜਿੰਨਾ ਪਿਆਰ ਉਹ ਪੰਜਾਬੀਆਂ ਨੂੰ ਕਰਦੇ, ਦੇਸ਼ ਕਿਸੇ ਨੂੰ ਨਹੀਂ ਕਰਦੇ।
ਹੂੰ
ਔਰ ਤੁਸੀਂ ਦੇਖੋ, ਇਹ ਦੇਖੋ ਗੱਲ ਪਤਾ ਕੀ ਹੁੰਦੀ ਹੈ, action speaks louder than words.
ਹੂੰ ਹੂੰ
ਮੈਂ ਗੱਲਾਂ ਜਿੰਨੀਆਂ ਮਰਜ਼ੀ ਵੱਡੀਆਂ ਵੱਡੀਆਂ ਕਰੀ ਜਾਵਾਂ, ਮੇਰਾ ਕਿਰਦਾਰ ਕੁਛ ਹੋਰ ਹੋਵੇ, ਮੇਰੇ ਕੰਮ ਕੁਛ, ਉਹਦੇ ਨਾਲ ਗੱਲ ਨਹੀਂ ਬਣਦੀ।
ਜੀ।
ਮੋਦੀ ਸਾਹਿਬ ਦਾ ਪੰਜਾਬ ਲਈ ਪਿਆਰ ਦੇਖਣਾ ਹੋਵੇ ਤਾਂ ਦਸ ਸਾਲ ਦੇ ਉਹਨਾਂ ਦੇ ਕੰਮ ਦੇਖੋ।
ਹੂੰ
ਮੋਦੀ ਸਾਹਿਬ ਦੀ ਦੋ ਹਜ਼ਾਰ ਚੌਦਾਂ
ਪਰ ਡਾਊਟ ਕਿਉਂ ਕਿਸਾਨਾਂ ਨੂੰ ਡਾਊਟ ਕਿਉਂ ਰਹਿੰਦਾ? ਆਪਾਂ ਕਈ ਜਗ੍ਹਾ ਦੇ ਦੇ ਵਿਰੋਧ ਬਹੁਤ ਹੁੰਦਾ, ਡਾਊਟ ਕਿਸ ਗੱਲ ਦਾ?
ਭਰਮ ਹੈ, ਕਿਉਂਕਿ ਭਰਮ ਫੈਲਾਇਆ ਓਪੋਜੀਸ਼ਨ ਪਾਰਟੀਆਂ ਨੇ, ਜਿਹੜੀਆਂ ਵਿਰੋਧੀ ਧਿਰਾਂ ਸੀ।
ਹੂੰ ਭਰਮ ਕਿਹਨੇ ਫੈਲਾਇਆ? ਹੂੰ ਪਰ ਕਿਸਾਨੀ ਅੰਦੋਲਨ ਤਾਂ ਨਹੀਂ ਆਪੋਜੀਸ਼ਨ ਪਾਰਟੀ ਨੇ ਕੀਤਾ ਜੀ।
ਨਹੀਂ ਮੈਂ ਨਹੀਂ ਨਹੀਂ ਉਹ ਇੱਕ ਨੈਰੇਟਿਵ ਬਣਾ ਦਿੰਦੇ ਨਾ।
ਹੂੰ
ਦੇਖੋ, ਜਦੋਂ ਇੱਕ ਨੈਰੇਟਿਵ ਬਣਾ ਦਿਓ ਵੀ ਯਾਰ ਦਿਨੇਸ਼ ਸੂਰੀ, ਸੁਭਾਸ਼ ਸ਼ਰਮਾ ਤੇਰੇ ਬੜਾ ਖਿਲਾਫ ਹੀ ਹਨਾ, ਜਦੋਂ ਦੋ ਚਾਰ ਸਾਲ ਪੰਜ ਸਾਲ ਹੋ ਜਾਊਗਾ ਤੇ ਮੈਂ ਕੋਈ ਤੁਹਾਨੂੰ ਚੰਗੀ ਚੀਜ਼ ਵੀ, ਵਧੀਆ ਕੜਾਹ ਪ੍ਰਸ਼ਾਦ ਵੀ ਲੈ ਖਿਲਾਊਂਗਾ, ਤੁਸੀਂ ਕਹਿਣਾ ਯਾਰ ਇਹ ਪੱਕਾ ਸੁਭਾਸ਼ ਸ਼ਰਮਾ ਨੇ ਕੁਝ ਪਾ ਕੇ ਲਿਆਂਦਾ ਹੋਣਾ ਜਾਂ ਕੋਈ ਟੂਣਾ ਕੀਤਾ ਹੋਣਾ।
ਹੂੰ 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 ਹੂੰ
ਕਿਉਂ? ਕਿਉਂਕਿ ਤੁਹਾਡੇ ਮਨ 'ਚ ਭਰਮ ਉਤਪੰਨ ਕਰਤਾ।
ਹੂੰ
ਪੰਜਾਬ ਦੇ ਅੰਦਰ ਐਸੀਆਂ ਧਿਰਾਂ ਨੇ ਜਿਨ੍ਹਾਂ ਦਾ ਪੰਜਾਬ ਦੀ ਡਿਵੈਲਪਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ, ਜੋ ਪੰਜਾਬ ਦੀ ਸ਼ਾਂਤੀ ਭਾਈਚਾਰੇ ਨੂੰ ਚੰਗਾ ਨਹੀਂ ਸਮਝਦੀਆਂ। ਉਹਨਾਂ ਨੂੰ ਲੱਗਦਾ ਕਿ ਯਾਰ ਇਹ BJP ਵਾਲੇ ਖਤਰਾ ਨੇ ਸਾਡੇ ਏਜੰਡੇ ਦਾ, ਕਿਉਂਕਿ ਅਗਰ BJP ਆ ਗਈ ਤੇ ਡਿਵੈਲਪਮੈਂਟ ਆਏਗੀ, BJP ਆ ਗਈ ਤੇ ਸੁਸ਼ਾਸਨ ਆਏਗਾ, ਗੁੱਡ ਗਵਰਨੈਂਸ ਆਏਗੀ, ਤੇ ਫਿਰ ਸਾਡੀ ਸਿਆਸੀ ਦੁਕਾਨ ਤੇ ਬੰਦ ਹੋ ਜਾਣੀ ਹੈ, ਸਾਡੀ ਪਰਿਵਾਰਵਾਦ ਦੀ ਦੁਕਾਨ ਬੰਦ ਹੋ ਜਾਣੀ ਹੈ, ਸਾਡੀ ਮਾਫੀਆ ਰਾਜ ਦੀ ਦੁਕਾਨ ਬੰਦ ਹੋ ਜਾਣੀ ਹੈ।
ਹੂੰ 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 ਹੂੰ
ਤੇ BJP ਨੂੰ ਰੋਕਣ ਦਾ ਰਸਤਾ ਕੀ ਹੈ?
ਹੂੰ
ਭਰਮ ਫੈਲਾ ਕੇ ਰੱਖੋ ਕਿ BJP ਤੇ ਪੰਜਾਬ ਵਿਰੋਧੀ ਹੈ, BJP ਪੰਜਾਬੀ ਵਿਰੋਧੀ ਹੈ, BJP ਸਿੱਖ ਵਿਰੋਧੀ ਹੈ।
ਹੂੰ
ਇਹ ਇਹ ਭਰਮ ਤੋੜਨ ਲਈ ਦਸ ਸਾਲ 'ਚ ਅਸੀਂ ਬਹੁਤ ਕੰਮ ਕੀਤਾ।
ਭਰਮ ਤੋਂ ਭਰਮ ਤੋੜਨ ਲਈ ਤੁਸੀਂ ਕੀ ਕਰ ਰਹੇ ਹੋ ਜੀ? ਨਹੀਂ, ਹੁਣ ਇਸ ਸਮੇਂ ਦੇਖੋ ਸਰ, ਅਸੀਂ ਸਥਿਤੀ ਤੋਂ ਜਾਣੂ ਆ ਸਾਰੇ ਕਿ ਕਿਸਾਨੀ ਅੰਦੋਲਨ ਹੋਇਆ ਸੀਗਾ, ਲੋਕਾਂ ਦੇ ਮਨਾਂ ਅੰਦਰ ਸੰਸ਼ੇ ਹੈ ਪੰਜਾਬ ਵਿੱਚ।
ਮੈਂ ਦੱਸਦਾ,
ਤੁਸੀਂ ਕਹਿ ਰਹੇ ਹੋ ਕਿ ਸੱਥਾਂ 'ਚ ਗੱਲ ਹੋ ਰਹੀ ਹੈ, ਕਿਹੜੇ ਪਿੰਡਾਂ ਦੀਆਂ ਸੱਥਾਂ ਵਿੱਚ ਗੱਲ ਹੋ ਰਹੀ ਹੈ ਔਰ ਤੁਸੀਂ ਲੋਕਾਂ ਦਾ ਭਰਮ ਵਹਿਮ ਤੋੜਨ ਲਈ ਕੀ ਕਰ ਰਹੇ ਹੋ?
ਅਸੀਂ ਲੋਕਾਂ ਦਾ ਭਰਮ ਤੋੜਨ ਲਈ ਲੋਕਾਂ ਨੂੰ ਜੋ ਅਸੀਂ ਕੀਤੇ ਕੰਮ ਹੈ ਉਹਨਾਂ ਦਾ ਰਿਪੋਰਟ ਲੈ ਕੇ ਜਾ ਰਹੇ ਹਾਂ।
ਹੂੰ
ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਵਿਰੋਧੀ ਤਾਂ ਗੱਲਾਂ ਹੀ ਕਰ ਰਹੇ ਆ, ਆਹ ਕੰਮ ਦੇਖ ਲਓ।
ਹੂੰ ਹੂੰ ਜੀ
ਮੈਂ ਇੱਕ ਪਿੰਡ 'ਚ ਗਿਆ, ਉੱਥੇ ਇੱਕ ਵੀਰ ਜੀ ਆਏ, ਉਹਨਾਂ ਮੈਨੂੰ ਕਿਹਾ ਯਾਰ ਅਸੀਂ ਮੋਦੀ ਨੂੰ ਵੋਟ ਨਹੀਂ ਪਾਉਣੀ, ਮੋਦੀ ਜਿਹੜਾ ਨਾ ਉਹ ਸਵਾਲ ਸਵਾਲ ਹੁੰਦੇ ਆ, ਤੁਸੀਂ ਆਓ ਚਾਹ ਪੀਓ ਸਭ ਕੁਝ ਕਰੋ, ਵੋਟ ਨਹੀਂ ਪਾਉਣੀ।
ਜੀ ਹੂੰ ਸਵਾਲ ਹੁੰਦੇ ਨੇ। ਹੂੰ
ਮੈਂ ਕਿਹਾ ਭਾਜੀ ਵੋਟ ਕਿਉਂ ਨਹੀਂ ਪਾਉਣੀ?
ਜੀ ਜੀ
ਕਹਿੰਦੇ ਨਹੀਂ ਯਾਰ ਮੋਦੀ ਜਿਹੜਾ ਨਾ ਉਹ ਪੰਜਾਬ ਵਿਰੋਧੀ ਆ, ਸਿੱਖ ਵਿਰੋਧੀ।
ਹੂੰ
ਮੈਂ ਕਿਹਾ ਭਾਜੀ ਬੈਠੋ ਆਪਾਂ ਗੱਲ ਕਰ ਲੈਂਦੇ ਆ।
ਜੀ
ਮੈਂ ਕਿਹਾ ਮੈਨੂੰ ਦੱਸੋ ਕਿ ਉੱਨੀ ਸੌ ਚੁਰਾਸੀ ਦੇ ਦੰਗਾਈਆਂ ਨੂੰ ਸਜ਼ਾ ਦਿੱਤੀ ਮੋਦੀ ਸਾਹਿਬ ਨੇ ਸਿੱਟ ਬਣਾ ਕੇ, ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਿਹਾ, ਇੰਦਰ ਕੁਮਾਰ ਗੁਜਰਾਲ ਵੀ ਰਹੇ, ਕਿਸੇ ਨੂੰ ਧਿਆਨ 'ਚ ਨਹੀਂ ਆਇਆ, ਮੋਦੀ ਸਾਹਿਬ ਨੂੰ ਆਇਆ।
ਜੀ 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 ਜੀ
ਮੈਂ ਕਿਹਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ।
ਹੂੰ
ਅਸੀਂ ਜਦੋਂ ਦਾ ਦੇਸ਼ ਵੰਡ ਹੋਈ ਆ, ਅਸੀਂ ਕੀ ਅਰਦਾਸ ਕਰਦੇ ਹਾਂ?
ਜੀ
ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੀ ਖੁੱਲ੍ਹ ਬਖਸ਼ਣਾ ਜੀ।
ਜੀ
ਮੈਂ ਗੁਰੂ ਸਾਹਿਬ ਨੇ ਮੋਦੀ ਸਾਹਿਬ ਤੇ ਬਖਸ਼ਿਸ਼ ਕੀਤੀ, ਲਾਂਘਾ ਖੋਲ੍ਹਿਆ।
ਹੂੰ ਪਰ ਉਹ ਤਾਂ ਸਿੱਧੂ ਸਾਹਿਬ ਵੀ ਕ੍ਰੈਡਿਟ ਲੈ ਰਹੇ ਆ ਜੀ ਉਹਦਾ।
ਮੈਂ ਕਿਹਾ ਗੁਰਪੁਰਬ ਮਨਾ, ਉਹ ਯਾਰ ਸਿੱਧੂ ਸਾਹਿਬ ਨਾਲ ਪਲੇਅਰਾਂ 'ਚ ਨਾ ਸਪੇਅਰਾਂ 'ਚ ਨਾ ਗਿਟਕਾਂ 'ਚ ਨਾ ਬੇਰਾਂ 'ਚ ਕਿਹਨੂੰ ਕਰਾ ਰਿਹਾ? ਉਹ ਵਿਚਾਰੇ ਨੂੰ ਉਹਦੀ ਪਾਰਟੀ ਕ੍ਰੈਡਿਟ ਨਹੀਂ ਦਿੰਦੀ, ਤੁਸੀਂ ਕਿਹਦੀਆਂ ਗੱਲਾਂ ਕਰਦੇ ਹੋ? ਹੁਣ ਦੱਸੋ ਲੋਕ ਸਭਾ ਦੇ ਇਲੈਕਸ਼ਨ ਸਿੱਧੂ ਸਾਹਿਬ ਕਿੱਥੇ ਆ?
ਜੀ। ਹੂੰ
ਪਾਰਟੀ ਨੇ ਕਿਹਾ ਜਾ ਭਰਾ ਸਾਡਾ ਖਹਿੜਾ ਛੱਡ ਸਾਡੀ ਆਹ।
ਉਹ ਆਈਪੀਐਲ 'ਚ ਕਮੈਂਟਰੀ ਕਰ ਰਹੇ ਆ ਜੀ।
ਤੇ ਫਿਰ ਜਦੋਂ ਇੱਥੇ ਵਿਚਾਰਿਆਂ ਨੂੰ ਰਿਹਾ ਹੀ ਕੁਛ ਨਹੀਂ ਤੇ ਉਹਦੇ ਕੋਲ ਕਮੈਂਟਰੀ ਕਰਨੀ ਆ ਉਹਨਾਂ ਨੇ।
ਹੂੰ ਜੀ
ਆਪਾਂ ਮੁੱਦੇ ਤੇ ਵਾਪਸ ਆਈਏ।
ਜੀ
ਜਦੋਂ ਮੈਂ ਸਾਰੀਆਂ ਗੱਲਾਂ ਰੱਖੀਆਂ, ਆਪਾਂ ਜਿਵੇਂ ਮੋਦੀ ਸਾਹਿਬ ਸ਼ਰਧਾ ਨਾਲ ਨਤਮਸਤਕ ਹੁੰਦੇ ਆ, ਗੁਰੂ ਪੁੱਤਰਾਂ ਦੇ ਬਲੀਦਾਨ ਦਿਵਸ ਨੂੰ ਪੰਜਾਬ ਦੇ ਲੋਕ ਹੀ ਜਾਣਦੇ ਸੀ ਜਾਂ ਜਦੋਂ ਹਰਿਆਣੇ ਹਿਮਾਚਲ ਵਾਲੇ ਜਾਣਦੇ ਸੀ, ਅੱਜ ਪੂਰਾ ਦੇਸ਼ ਜਾਣ ਰਿਹਾ, ਮੋਦੀ ਸਾਹਿਬ ਦੇ ਕਰਕੇ ਜਾਣ ਰਿਹਾ।
ਜੀ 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 ਹੂੰ
ਮੈਂ ਕਿਹਾ ਯਾਰ ਇਹ ਸਾਰੇ ਕੰਮ ਜਿਹੜਾ ਬੰਦਾ ਕਰ ਰਿਹਾ ਹੋਵੇ, ਜਿਹੜਾ ਬੰਦਾ ਅਫਗਾਨਿਸਤਾਨ 'ਚ ਸੰਕਟ ਆਇਆ ਉੱਥੋਂ ਜਹਾਜ਼ ਭਰ ਭਰ ਕੇ ਆਪਣੇ ਸਿੱਖ ਭਰਾਵਾਂ ਨੂੰ ਲੈ ਕੇ ਇੱਥੇ ਆਇਆ, ਗੁਰੂ ਗ੍ਰੰਥ ਸਾਹਿਬ ਦੇ ਪੁਰਾਣੇ ਸਰੂਪਾਂ ਨੂੰ ਸਾਡੇ ਮੰਤਰੀ ਏਅਰਪੋਰਟ ਤੇ ਜਾ ਕੇ ਮਰਿਆਦਾ ਨਾਲ ਲੈ ਕੇ ਆਏ।
ਹੂੰ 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 ਹੂੰ
ਮੈਂ ਕਿਹਾ ਯਾਰ ਤੂੰ ਸੋਚਦਾ ਹੈ ਕਿ ਉਹ ਸਿੱਖ ਵਿਰੋਧੀ ਹੋ ਸਕਦਾ ਜਾਂ ਪੰਜਾਬ ਵਿਰੋਧੀ ਹੋ ਸਕਦਾ?
ਜੀ ਹੂੰ
ਉਹਨੇ ਦੋ ਮਿੰਟ ਚੁੱਪ ਹੋ ਗਿਆ।
ਹੂੰ
ਕਹਿੰਦਾ ਵੀਰ ਜੀ ਗੱਲਾਂ ਤੇ ਤੁਸੀਂ ਠੀਕ ਕਰ ਰਹੇ ਹੋ, ਇਹ ਪਰ ਸਾਨੂੰ ਕਿਉਂ ਕਹੀ ਜਾਂਦੇ ਆ, ਸਾਰਾ ਦਿਨ ਆ ਕੇ ਪ੍ਰਚਾਰ ਕਰੀ ਜਾਂਦੇ ਆ।
ਹੂੰ
ਮੈਂ ਕਿਹਾ ਯਾਰ ਤੁਸੀਂ ਇਹਦਾ ਵਿਚਾਰ ਕਰੋ, ਜੋ ਕੰਮ ਕੀਤੇ ਮੈਂ ਤੁਹਾਨੂੰ ਉਹਦਾ ਪੰਫਲੇਟ ਦੇ, ਮੈਨੂੰ ਕਹਿੰਦਾ ਮੈਨੂੰ ਦੇ ਕੇ ਜਾਓ ਸਾਰੀਆਂ ਚੀਜ਼ਾਂ।
ਹੂੰ ਜੀ
ਮੈਂ ਉਹਨੂੰ ਉਹ ਪੰਦਰਾਂ ਸੋਲਾਂ ਪੁਆਇੰਟ ਜਿਹੜੇ ਮੋਦੀ ਸਾਹਿਬ ਨੇ ਪੰਜਾਬ ਲਈ ਕੀਤੇ ਉਹ ਮੈਨੂੰ ਦੇ ਕੇ ਆਇਆ।
ਜੀ ਜੀ ਹੂੰ
ਅੱਜ ਉਹ ਬੰਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਹੈ। ਉਹ ਕਹਿੰਦਾ ਨਹੀਂ ਜੀ ਮੇਰੀ ਗੱਲ, ਔਰ ਇਹ ਗੱਲ ਪੰਜਾਬ 'ਚ ਅੱਜ ਵੱਡੀ ਗਿਣਤੀ ਦੀ ਦੇਖੋ, ਤੁਸੀਂ ਕਹਾ ਭਰਮ ਤੋੜਨ ਲਈ, ਭਰਮ ਟੁੱਟ ਰਿਹਾ ਜੀ ਔਰ ਤੇਜ਼ੀ ਨਾਲ ਟੁੱਟ ਰਿਹਾ।
ਹੂੰ ਹੂੰ ਹੂੰ
ਅੱਜ ਪੰਜਾਬ 'ਚ ਪੰਜਾਬ ਪੰਜਾਬ bjp ਨੂੰ ਕੀ ਕਹਿੰਦੇ ਸੀ?
ਜੀ ਜੀ ਸਰ, ਇੱਕ ਇੱਕ ਮੈਂ ਸਵਾਲ ਲੈਣਾ ਚਾਹੁੰਦਾ, ਕਿਉਂਕਿ ਨਾ ਆਮ ਲੋਕਾਂ ਦੇ ਸਵਾਲ ਲੈਣੇ ਬਹੁਤ ਜ਼ਰੂਰੀ ਆ।
ਹਾਂ ਸਵਾਲ ਹੈ ਲੋਕਾਂ ਦੀ ਗੱਲ ਹੈ।
ਭਰਮ ਟੁੱਟ ਰਿਹਾ ਤੇ ਸੜਕਾਂ ਵੀ ਟੁੱਟ ਰਹੀਆਂ ਜੀ। ਮੈਂ ਨਹੀਂ ਇਹਦੇ ਵਿੱਚ ਕਹਿੰਦਾ ਕਿ ਜਿਹੜੀ ਸਿੰਧ ਕੇਂਦਰ ਦੀ ਸਰਕਾਰ ਹੈ ਉਹਦੀ ਕੋਈ ਗਲਤੀ ਹੈ, ਸੂਬਾ ਸਰਕਾਰ ਨੂੰ ਵੀ ਕੰਮ ਕਰਨਾ ਚਾਹੀਦਾ। ਜਿਹੜੇ ਸਾਡੇ ਪੁਰਾਣੇ ਐਮਪੀ ਸਾਹਿਬ ਸੀਗੇ ਉਹਨਾਂ ਦੀ ਅਟੈਂਡੈਂਸ ਬਹੁਤ ਅੱਛੀ ਸੀਗੀ, ਪਰ ਫਿਰ ਵੀ ਫੇਲ ਹੋ ਗਏ, ਪਤਾ ਨਹੀਂ ਕਿਉਂ ਫੇਲ ਹੋ ਗਏ। ਬੱਚੇ ਦੀ ਅਟੈਂਡੈਂਸ ਬਹੁਤ ਜ਼ਿਆਦਾ ਹੋਵੇ, ਮਾਰਕਸ ਤੇਤੀ ਤੋਂ ਵੀ ਘੱਟ ਆਉਣ, ਫਾਇਦਾ ਕੋਈ ਨਹੀਂ।
ਜਦੋਂ ਬੱਚਾ ਅਟੈਂਡੈਂਸ ਜਾ ਕੇ ਪਿੱਛੇ ਬਹਿ ਕੇ ਤੇ ਕਾਰਟੂਨ ਬਣਾਉਂਦਾ ਰਵੇ, ਡਰਾਇੰਗ ਕਰਦਾ ਰਵੇ, ਦੂਜੇ ਬੱਚੇ ਨਾਲ ਸ਼ਰਾਰਤਾਂ ਕਰਦਾ ਰਵੇ, ਤਾਂ ਨੰਬਰ ਤਾਂ ਉਹਨੇ ਪੜ੍ਹਨਾ ਤਾਂ ਪੈਣਾ ਹੀ ਹੈ ਨਾ।
ਜੀ ਜੀ ਸਰ, ਅਨੰਦਪੁਰ ਸਾਹਿਬ ਦੀ ਸੜਕ ਦੇ ਲਈ ਬਹੁਤ ਲੋਕਾਂ ਦੇ ਅੰਦਰ ਟੈਂਡੈਂਸੀ ਹੈ, ਲੋਕੀ ਸਵਾਲ ਪੁੱਛਦੇ ਆ।
ਨਾ ਮੈਂ ਦੱਸਦਾ, ਮੈਂ ਕਹਿੰਦਾ ਬਹੁਤ ਬਹੁਤ ਜ਼ਿਆਦਾ ਨਿਰਾਸ਼ਾ, ਮੈਨੂੰ ਬੜਾ ਦੁੱਖ ਆ।
ਜੀ
ਦੇਖੋ ਸੜਕ ਦੋ ਤਰ੍ਹਾਂ ਦੀ ਹੈ।
ਜੀ
ਇੱਕ ਉਹ ਸੜਕ ਹੈ ਜਿਹੜਾ ਨੈਸ਼ਨਲ ਹਾਈਵੇ ਹੈ, ਜਿਹਦੀ ਬਣਾਉਣ ਦੀ ਜ਼ਿੰਮੇਵਾਰੀ ਮੋਦੀ ਸਾਹਿਬ ਦੀ ਹੈ।
ਜੀ ਜੀ
ਦੇ ਪੰਜਾਬ ਦੇ ਸਾਰੇ ਨੈਸ਼ਨਲ ਹਾਈਵੇ ਦੇਖੋ, ਇਹ class top class America Canada ਹੈ।
ਹੂੰ ਜੀ ਜੀ
ਦੂਜੀਆਂ ਸੜਕਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਬਣਾਉਣੀਆਂ, ਜਿਹਨੂੰ ਸਟੇਟ ਹਾਈਵੇ ਕਹਿੰਦੇ ਆ, ਉਹਨਾਂ ਦੀ ਕਿੱਡੀ ਮਾੜੀ ਹਾਲਤ ਹੈ।
ਜੀ
ਸ਼ਰਮ ਦੀ ਗੱਲ ਦੇਖੋ, ਜਿਹੜੇ ਕਹਿੰਦੇ ਅਸੀਂ ਬੜੇ ਪੰਜਾਬ ਹਿਤੈਸ਼ੀ, ਸਾਡੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੀ ਸ਼ੁਰੂ ਕਰਦੇ ਆ ਪੰਜਾਬ ਦੀ।
ਹੂੰ ਹੂੰ
ਆ ਪਿਛਲੇ ਦਿਨੀ ਹੋਲਾ ਮਹੱਲਾ ਮੇਲਾ ਸੀ, ਸਾਰੇ ਪੰਜਾਬ ਤੋਂ ਦੇਸ਼ ਤੋਂ ਸੰਗਤ ਆਉਂਦੀ ਸੀ।
ਜੀ ਜੀ
ਮੈਂ ਇੱਕ ਪ੍ਰੋਗਰਾਮ 'ਚ ਗੜ੍ਹ ਸ਼ੰਕਰ ਗਿਆ ਤੇ ਉੱਧਰੋਂ ਮੈਂ ਜਾਣਾ ਸੀ ਨੰਗਲ, ਮੈਂ ਅਨੰਦਪੁਰ ਸਾਹਿਬ ਵਾਲੀ ਸੜਕ ਲੈ ਲਈ।
ਜੀ ਜੀ ਜੀ
ਭਾਈ ਸਾਹਿਬ ਉਹ ਸੜਕ ਘੱਟ ਤੇ ਟੋਏ ਜ਼ਿਆਦਾ ਸੀ, ਸੜਕ ਲੱਭਣੀ ਪੈਂਦੀ।
ਜੀ ਸੜਕ ਲੱਭਣੀ ਪੈਂਦੀ ਹੈ
ਮੈਂ ਕਿਹਾ ਯਾਰ ਜਿਸ ਸੜਕ ਤੋਂ ਹੋਰ ਦਸਾਂ ਦਿਨਾਂ ਪੰਦਰਾਂ ਦਿਨਾਂ ਮਹੀਨੇ ਬਾਅਦ ਸੰਗਤ ਨੇ ਲੰਘਣਾ, ਉਹ ਸੜਕ ਦੀ ਇਹ ਹਾਲਤ ਹੈ।
ਜੀ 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 ਜੀ
ਐਮ ਐਲ ਏ ਕੀ ਕਰ ਰਿਹਾ ਇੱਥੋਂ ਦਾ ਜਿਹੜਾ ਜਿੱਤਿਆ ਆਮ ਆਦਮੀ ਪਾਰਟੀ ਦਾ? ਐਮ ਪੀ ਨੇ ਕੀ ਕੀਤਾ? ਮੈਨੂੰ ਬਾਅਦ ਚੋਂ ਪਤਾ ਲੱਗਿਆ ਕਿ ਬਈ ਉੱਥੇ ਜਿਹੜੇ ਇੱਕ ਡੇਰੇ ਦੇ ਸਾਡੇ ਸੰਤ ਜੀ ਨੇ, ਉਹਨਾਂ ਨੇ ਸੰਗਤ ਨੂੰ ਲਾ ਕੇ ਤੇ ਉਹ ਸੜਕ ਦੀ ਸੇਵਾ ਕਰਾਈ।
ਜੀ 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 ਜੀ
ਸਰਕਾਰ ਏਡੀ ਨਲਾਇਕ ਹੈ।
ਮੈਂ ਐਮਪੀ ਬਣੂੰਗਾ, ਕੇਂਦਰ ਸਰਕਾਰ ਦੀਆਂ ਸੜਕਾਂ ਨਹੀਂ, ਮੈਂ ਦੱਸਣ ਲੱਗਾ, ਕੇਂਦਰ ਸਰਕਾਰ ਦੀਆਂ ਸੜਕਾਂ ਤਾਂ ਹੋਰ ਵਧੀਆ ਕਰਾਂਗੇ।
ਗਰੰਟੀ ਦਿੰਦੇ ਹੋ ਜੀ ਸੜਕ ਬਣੇਗੀ? ਜੀ ਜੀ ਜੀ
ਸੂਬੇ ਦੀਆਂ ਸੜਕਾਂ ਜੇ ਸਰਕਾਰ ਨਹੀਂ ਬਣਾਊਗੀ ਤੇ ਜਾ ਕੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਮਰਨ ਵਰਤ ਤੇ ਬੈਠੂੰਗਾ।
ਜੀ ਹੂੰ ਹੂੰ
ਤੇ ਜਦੋਂ ਨਾਲ ਵੀ ਗੱਲ ਨਹੀਂ ਬਣੀ, ਜਿੰਨਾ ਐਮਪੀ ਲੈਡ ਫੰਡ ਆਉਂਦਾ ਉਹ ਦਊਂਗਾ ਆਪ ਝੋਲੀ ਅੱਡ ਕੇ।
ਹਾਂ
ਨਹੀਂ ਇਕੱਲਾ ਫੰਡ ਨਹੀਂ ਦਊਂਗਾ, ਫੰਡ ਤੇ ਬੜਾ ਥੋੜਾ ਪੰਜ ਕਰੋੜ ਹੀ ਹੁੰਦਾ, ਉਹਦੇ ਨਾਲ ਕਿੰਨੀਆਂ ਸੜਕਾਂ ਬਣਾ ਲੂੰ।
ਜੀ ਜੀ
ਝੋਲੀ ਅੱਡ ਕੇ ਆਪਣੇ ਹਲਕੇ ਦੇ ਜਿੰਨੇ ਧਨਾੜ ਸੇਠ ਹੈ ਉਹਨਾਂ ਕੋਲ ਜਾਊਂਗਾ ਕਿ ਭਾਈ ਸਾਡੀ ਸਰਕਾਰ ਕੰਗਾਲ ਹੋ ਗਈ ਆ, ਮੇਰੀ ਝੋਲੀ 'ਚ ਪਾਓ, ਅਨੰਦਪੁਰ ਸਾਹਿਬ ਦੀਆਂ ਸਾਰੀਆਂ ਸੜਕਾਂ ਬਣਾਉਣੀਆਂ ਮੈਂ ਬਣਾਊਂਗਾ।
ਹੂੰ ਹੂੰ ਫਿਰ ਰੇਲਵੇ ਰੇਲਵੇ ਰੋਡ ਵੀ ਬਣਾ ਦਿਓ ਨਵੇਂ ਸ਼ਹਿਰ ਦਾ, ਹਰ ਮੁੱਦਾ ਉੱਥੇ ਅੱਗੇ ਖੜ ਜਾਏਗਾ।
ਰੇਲਵੇ ਰੋਡ ਰੇਲਵੇ ਰੋਡ ਵੀ ਬਣਾਵਾਂਗੇ, ਔਰ ਇਹ ਨਹੀਂ ਬਣਾਉਣਗੇ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਸੀਐਸਆਰ ਫੰਡ 'ਚ ਪੈਸਾ ਦੇ ਸਕਦੇ, ਉਹਨਾਂ ਕੋਲ ਬਣਾਵਾਂਗੇ।
ਜੀ
ਨਹੀਂ ਤਾਂ ਰੇਲਵੇ ਮੰਤਰੀ ਸਾਹਿਬ ਨੂੰ ਬੇਨਤੀ ਕਰ ਲੂੰਗਾ ਕਿ ਭਾਜੀ ਥੋੜਾ ਜਿਹਾ ਇੱਧਰ ਵੀ ਫੇਰ ਦਿਓ, ਕੋਈ ਗੱਲ ਨਹੀਂ, ਚੱਲ ਜੂਗਾ ਕੰਮ।
ਜੀ। ਤੁਸੀਂ ਸਰ ਮੁੱਖ ਚਿ- ਚਿੱਟੇ ਦੇ ਹੜ੍ਹ ਨੂੰ ਰੋਕਣ ਲਈ ਕੀ ਕੀਤਾ ਜਾਊਗਾ ਜੀ?
ਦੇਖੋ, ਚਿੱਟੇ ਦੇ ਹੜ੍ਹ ਨੂੰ ਰੋਕਣਾ, ਮੈਂ ਨਾ ਹਮੇਸ਼ਾ ਤੋਂ ਇਹ ਗੱਲ ਕਹਿੰਦਾ ਰਿਹਾ, ਮੈਂ ਸਟੂਡੈਂਟ ਪੋਲਿਟਿਕਸ ਤੋਂ ਆਇਆ, ਮੈਂ ਸਟੂਡੈਂਟ ਲੀਡਰ ਰਿਹਾ, ਲੰਬੇ ਸਮੇਂ ਮੈਂ ਸਟੂਡੈਂਟ ਪੋਲਿਟਿਕਸ ਕੀਤੀ ਹੈ।
ਜੀ ਜੀ ਜੀ
ਮੈਂ ਉਦੋਂ ਤੋਂ ਇਹ ਨਸ਼ੇ ਦੇ ਇਸ਼ੂ ਚਾਹੁੰਦਾ, ਪੋਲਿਟਿਕਸ ਵੀ ਨਹੀਂ ਸੀਗਾ।
ਜੀ।
ਮੈਂ ਇਸ ਇਸ਼ੂ ਤੇ ਪੋਲਿਟਿਕਸ ਨਹੀਂ ਕਰਨੀ, ਮੈਂ ਬਿਲਕੁਲ ਨਹੀਂ ਇਹ ਕਹਿਣਾ ਯਾਰ ਕਿਸ ਪਾਰਟੀ ਨੇ ਕੀ ਕੀਤਾ, ਉਹ ਸਭ ਲੋਕ ਜਾਣਦੇ।
ਹੂੰ ਕਰਕੇ ਦਿਖਾਓਗੇ ਕੁਝ?
ਮੈਂ ਕਰਕੇ ਦਿਖਾਊਂਗਾ। ਮੈਂ ਕੇਂਦਰ ਸਰਕਾਰ ਜੋ ਕਰ ਸਕਦੀ ਆ, ਗ੍ਰਹਿ ਮੰਤਰੀ ਸਾਹਿਬ ਕੋਲ ਜਾਊਂਗਾ ਕਿ ਇਸ ਨੈਟਵਰਕ ਨੂੰ ਡਿਮੋਲਿਸ਼ ਕਰਨ ਲਈ ਹੋਰ ਕੰਮ ਕਰੋ, ਅਸੀਂ ਕਰ ਰਹੇ ਹਾਂ ਆਲਰੇਡੀ। ਅੰਤਰਰਾਜਰੀ ਕਿੰਨੀਆਂ ਰੇਡਸ ਹੋ ਰਹੀਆਂ। ਮੈਂ ਸੂਬਾ ਸਰਕਾਰ ਕੋਲ ਜਾਊਂਗਾ, ਮੁੱਖ ਮੰਤਰੀ ਨੂੰ ਵੀ ਕਹੂੰਗਾ ਕਿ ਯਾਰ ਆਪਾਂ ਇਸ ਇਸ਼ੂ ਤੇ ਸਿਆਸਤ ਨਾ ਕਰੀਏ। ਮੈਂ ਆਪਣੇ ਕਾਂਗਰਸ ਦੇ ਵੀਰਾਂ ਕੋਲ ਵੀ ਜਾਊਂਗਾ, ਆਪਣੇ ਨੌ ਦੇ ਨੌ ਐਮਐਲਏ ਸਾਹਿਬਾਨਾਂ ਕੋਲ ਵੀ ਜਾਊਂਗਾ ਕਿ ਯਾਰ ਤੁਸੀਂ ਸਾਡੀ ਪਾਰਟੀ ਦੇ ਨਹੀਂ ਹੋ, ਪਰ ਆਪਾਂ ਇਕੱਠੇ ਹੋਈਏ।
ਹੂੰ
ਮੈਂ ਸਾਰੇ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਨੇਤਾਵਾਂ ਕੋਲ ਵੀ ਜਾਊਂਗਾ, ਬੀਇੰਗ ਏ ਪ੍ਰਤੀਨਿਧੀ, ਬੀਇੰਗ ਏ ਐਮਪੀ, ਕਿ ਯਾਰ ਇਕੱਠੇ ਹੋਈਏ, ਇਹਦੇ ਖਿਲਾਫ ਹਮਲਾ ਬੋਲੀਏ, ਸਮਾਜ ਨੂੰ ਜਾਗਰੂਕ ਕਰੀਏ, ਆਪਣੇ ਬੱਚਿਆਂ ਨੂੰ ਬਚਾਈਏ, ਖੇਡਾਂ ਨੂੰ ਵਿਕਸਿਤ ਕਰੂੰਗਾ।
ਸਰ, ਇੰਨੇ ਹੰਬਲ, ਇੰਨੇ ਜੁਝਾਰੂ ਜਿੱਤਣ ਤੋਂ ਬਾਅਦ ਵੀ ਰਹੋਗੇ ਕਿ ਹੁਣੇ ਗੱਲਾਂ ਹੋ ਰਹੀਆਂ?
ਬਿਲਕੁਲ ਰਵਾਂਗੇ। ਮੈਂ ਤਾਂ ਯਾਰ ਆਏ ਸਟੂਡੈਂਟ ਪੋਲਿਟਿਕਸ ਚੋਂ ਆ, ਮੇਰੀ ਤਾਂ ਤਾਕਤ ਹੀ ਮੇਰਾ ਜੁਝਾਰਪਨ ਹੈ।
ਹੂੰ
ਜੇ ਮੈਨੂੰ ਪਾਰਟੀ ਨੇ ਐਮਪੀ ਦੀ ਟਿਕਟ ਦਿੱਤੀ ਹੈ ਇਸ ਹਲਕੇ ਤੋਂ, ਜਿੱਥੋਂ ਵੱਡੇ ਵੱਡੇ ਸਾਰੇ ਨੇਤਾ ਚਾਹੁੰਦੇ ਸੀਗੇ, ਪਵਿੱਤਰ ਧਰਤੀ ਮੰਨੀ ਜਾਂਦੀ ਹੈ ਖਾਲਸੇ ਦੀ, ਤੇ ਉਹ ਮੇਰੇ ਜੁਝਾਰੂਪਣ ਕਰਕੇ ਉਹਨਾਂ ਕਿਹਾ ਯਾਰ ਖਾਲਸੇ ਦੀ ਧਰਤੀ ਤੇ ਜੁਝਾਰੂ ਬੰਦਾ ਚਾਹੀਦਾ ਖਾਲਸੇ ਵਰਗਾ।
ਹੂੰ ਪਵਿੱਤਰ ਧਰਤੀ ਮੰਨੀ ਜਾਂਦੀ ਹੈ ਜੀ। ਜੀ ਹੂੰ
ਇੱਦਾਂ ਹੀ ਕਰਾਂਗੇ, ਨਸ਼ੇ ਦੇ ਕੋਹੜ ਨੂੰ ਖਤਮ ਕਰਾਂਗੇ, ਬਿਨਾਂ ਸਿਆਸਤ ਕੀਤੇ ਸਭ ਨੂੰ ਨਾਲ ਲੈ ਕੇ ਕਰਾਂਗੇ।
ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਜੀ ਇਹ ਵੈਸੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੀ ਸੀਟ ਨੂੰ, ਫਿਰ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ?
ਯਾਰ ਮੇਰੀ ਗੱਲ ਸੁਣੋ, ਜਿਨ੍ਹਾਂ ਦਾ ਅਮੇਠੀ ਨਹੀਂ ਬਚਿਆ, ਜਿਨ੍ਹਾਂ ਦਾ ਰਾਏਬਰੇਲੀ ਨਹੀਂ ਬਚਿਆ, ਸ਼੍ਰੀ ਅਨੰਦਪੁਰ ਸਾਹਿਬ ਕੀ ਬਚਣਾ?
ਹੂੰ
ਕਾਂਗਰਸ ਦਾ ਗੜ੍ਹ ਹੈ, ਬਚਿਆ ਕੀ ਹੈ ਕਾਂਗਰਸ ਕੋਲੇ?
ਹੂੰ
ਕਾਂਗਰਸ ਕੋਲੇ ਹੁਣ ਕੁਝ ਨਹੀਂ ਬਚਿਆ।
ਹੂੰ
ਕਾਂਗਰਸ ਤਾਂ ਡੁੱਬਿਆ ਹੋਇਆ ਜਹਾਜ਼ ਹੈ, ਡੁੱਬਦਾ ਵੀ ਨਹੀਂ, ਡੁੱਬਿਆ ਹੋਇਆ ਜਹਾਜ਼ ਹੈ।
ਹੂੰ
ਮੈਨੂੰ ਦੱਸੋ, ਜਿਨ੍ਹਾਂ ਦਾ ਪ੍ਰਧਾਨ ਮੰਤਰੀ ਪਦ ਦਾ ਉਮੀਦਵਾਰ ਹੈ, ਉਹ ਇੱਕ ਸੀਟ ਤੋਂ ਡਰਦਾ ਦੂਜੀ ਸੀਟ ਤੇ ਚਲਾ ਗਿਆ ਵਾਇਨਾਡ, ਉੱਥੇ ਵੋਟਾਂ ਪਈਆਂ, ਉਹਨੂੰ ਲੱਗਾ ਇੱਥੋਂ ਹਾਰ ਜਾਣਾ, ਉਹ ਵਾਪਸ ਭੱਜ ਕੇ ਫੇਰ ਰਾਏਬਰੇਲੀ ਆ ਗਿਆ।
ਹੂੰ
ਉਹ ਕੀ ਉਹਨਾਂ ਦਾ ਬਣਨਾ? ਕਾਂਗਰਸ ਦਾ ਚਿਹਰਾ ਲੋਕਾਂ ਸਾਹਮਣੇ ਐਕਸਪੋਜ਼ ਹੋ ਗਿਆ। ਔਰ ਕਾਂਗਰਸ ਤੇ ਐਸੀ ਜਮਾਤ ਹੈ, ਮੈਂ ਹੈਰਾਨ ਹੁੰਦਾ ਆਪਣੇ ਪੰਜਾਬ ਦੇ ਲੋਕਾਂ ਤੋਂ, ਵੀਰਾਂ ਤੋਂ, ਮੈਂ ਉਹਨਾਂ ਨੂੰ ਕਈ ਵਾਰੀ ਕਹਿੰਦਾ ਵੀ ਆ ਵੀ ਯਾਰ ਤੁਸੀਂ ਕਾਂਗਰਸ ਨੂੰ ਵੋਟਾਂ ਪਾ ਕਿੱਦਾਂ ਦਿੰਦੇ ਹੋ?
ਹੂੰ ਹੂੰ
ਜੋ ਪੰਜਾਬ ਨਾਲ ਕਾਂਗਰਸ ਨੇ ਕੀਤਾ, ਅਸੀਂ ਭੁੱਲ ਕਿੱਦਾਂ ਜਾਂਦੇ ਹਾਂ?
ਜੀ ਹੂੰ
ਇਸ ਕਰਕੇ ਕਾਂਗਰਸ ਦਾ ਤਾਂ ਕੋਈ ਲੱਭਣਾ ਹੀ ਨਹੀਂ ਦੇਖਣਾ ਇਸ ਹਲਕੇ 'ਚ।
ਸਰ, ਪੈਂਹਠ ਹਜ਼ਾਰ ਤੋਂ ਸੱਤਰ ਹਜ਼ਾਰ ਕਰੋੜ ਜਿਹੜਾ ਹੈ ਕੈਨੇਡਾ ਜਾਂਦਾ ਹਰ ਸਾਲ, ਬੱਚੇ ਅੱਛੇ ਭਵਿੱਖ ਲਈ ਉੱਧਰ ਜਾਂਦੇ। ਇੱਕ ਪਾਸੇ ਅਸੀਂ ਕਹਿੰਦੇ ਕਿ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਦੀ ਗੱਲ ਕਰਦੇ, ਫਿਰ ਵੀ ਲੱਖਾਂ ਦੀ ਤਾਦਾਦ ਵਿੱਚ ਸਟੂਡੈਂਟ ਜਿਹੜਾ ਓਵਰਸੀਜ਼ ਜਾ ਰਿਹਾ, ਦੁਆਬਾ ਬੈਲਟ ਸਭ ਤੋਂ ਵੱਧ ਜਾ ਰਹੀ ਹੈ, ਔਰ ਪਿੰਡਾਂ ਵਿੱਚ ਤੁਸੀਂ ਜਾ ਕੇ ਦੇਖੋ ਤਾਂ ਨੌਜਵਾਨ ਹੈ ਹੀ ਨਹੀਂ, ਬੱਚੇ ਜਵਾਨ ਹੀ ਇਸੇ ਕਰਕੇ ਹੋ ਰਹੇ ਕਿ ਕੈਨੇਡਾ ਜਾਣਾ। ਇਹ ਸਭ ਨੂੰ ਕਿਵੇਂ ਰੋਕਿਆ ਜਾਵੇਗਾ, ਕਿਵੇਂ ਦੇਖਦੇ?
ਦੇਖੋ, ਇਹਦੇ ਦੋ ਹੀ ਵੱਡੇ ਕਾਰਨ ਹੈ।
ਜੀ
ਇੱਕ ਕਾਰਨ ਹੈ ਰੁਜ਼ਗਾਰ ਨਹੀਂ ਹੈ, ਬੱਚੇ ਉੱਥੇ ਪੜ੍ਹਨ ਤਾਂ ਜਾ ਨਹੀਂ ਰਹੇ।
ਜੀ ਜੀ ਜੀ
ਉਹ ਵਿਚਾਰੇ ਪੰਦਰਾਂ ਵੀਹ ਲੱਖ ਦੀ ਫੀਸ ਦਿੰਦੇ ਆ, ਫਿਰ ਉੱਥੇ ਜਾ ਕੇ ਮਜ਼ਦੂਰੀ ਕਰਦੇ ਆ, ਟਾਇਲਟ ਸਾਫ਼ ਕਰਦੇ ਆ, ਬੇਰ ਤੋੜਦੇ ਆ, ਟਰੱਕ ਲਵਾਉਂਦੇ ਆ।
ਜੀ
ਜੇ ਅਸੀਂ ਪੰਜਾਬ 'ਚ ਰੁਜ਼ਗਾਰ ਪੈਦਾ ਕਰ ਦਈਏ ਦਿਨੇਸ਼ ਜੀ, ਰੁਜ਼ਗਾਰ ਦੇ ਚੰਗੇ ਮੌਕੇ ਪੈਦਾ ਕਰ ਦਈਏ, ਕੋਈ ਬੱਚਾ ਬਾਹਰ ਨਾ ਜਾਵੇ।
ਹੂੰ ਸਰ, ਉਹੀ ਸਵਾਲ ਹੈ ਨਾ, ਕਿਵੇਂ ਕਰਾਂਗੇ ਪੈਦਾ?
ਮੈਂ ਦੱਸਦਾ, ਪੰਜਾਬ ਦਾ ਤਾਂ ਮੈਨੂੰ ਪਤਾ ਨਹੀਂ, ਆਪਣੇ ਹਲਕੇ ਦਾ ਪਲਾਨ ਮੈਂ ਬਣਾਇਆ ਹੋਇਆ ਬਣਿਆ ਹੋਇਆ ਬਿਲਕੁਲ ਦੱਸ ਸਕਦਾ।
ਜੀ, ਬਣਿਆ ਹੋਇਆ ਜੀ? ਕੁਝ ਕੁਝ ਦੱਸ ਸਕਦੇ ਹੋ?
ਤੁਸੀਂ ਦੇਖੋ, ਪੰਜਾਬ 'ਚ ਕਈ ਦਹਾਕੇ ਪਹਿਲਾਂ ਐਨ ਐਫ ਐਲ ਆਇਆ, ਉਹਦੇ ਬਾਅਦ ਇਸ ਖਿੱਤੇ 'ਚ ਕੋਈ ਸਰਕਾਰੀ ਇੰਡਸਟਰੀ ਆਈ ਨਹੀਂ, ਕਿਸੇ ਸਾਡੇ ਐਮਪੀ ਨੇ ਉਪਰਾਲਾ ਨਹੀਂ ਕੀਤਾ।
ਜੀ ਜੀ ਜੀ
ਮੈਂ ਐਮਪੀ ਬਣੂੰਗਾ, ਮੋਦੀ ਸਾਹਿਬ ਕੋਲ ਝੋਲੀ ਅੱਡ ਕੇ ਇਸ ਖੇਤਰ ਲਈ ਇੱਕ ਵੱਡੀ ਇੰਡਸਟਰੀ ਲੈ ਕੇ ਆਊਂਗਾ, ਚਾਹੇ ਉਹ ਕੋਈ ਆਇਲ ਦੀ ਰਿਫਾਈਨਰੀ ਲੈ ਕੇ ਆਵਾਂ, ਚਾਹੇ ਉਹ ਰੇਲਵੇ ਦੇ ਨਾਲ ਜੁੜੀ ਕੋਈ ਇੰਡਸਟਰੀ ਲੈ ਕੇ ਆਵਾਂ, ਜਿਹਦੇ ਨਾਲ ਖਿੱਤੇ ਦੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲੇ ਸਿੱਧਾ, ਔਰ ਛੋਟੀ ਛੋਟੀ ਇੰਡਸਟਰੀ ਜਿਹੜੀ ਡਿਵੈਲਪ ਹੋਏਗੀ, ਐਂਸਲਰੀ ਇੰਡਸਟਰੀ, ਉਹਦੇ ਨਾਲ ਵੀ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਹੂੰ ਜੀ ਹੂੰ
ਦੂਜਾ,
ਗਵਰਨਮੈਂਟ ਸੈਕਟਰ 'ਚ ਲੈ ਕੇ ਆਉਂਗੇ ਕਿ ਫਿਰ ਅੰਬਾਨੀ ਅਡਾਨੀ ਆ ਜਾਣਗੇ?
ਪਹਿਲਾਂ ਗਵਰਨਮੈਂਟ ਸੈਕਟਰ 'ਚ ਲੈ ਕੇ ਆਉਂਗਾ, ਪਰ ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਪ੍ਰਾਈਵੇਟ ਸੈਕਟਰ ਵੀ ਆਉਣ 'ਚ ਕੋਈ ਬੁਰਾਈ ਨਹੀਂ ਹੈ।
ਜੀ ਹੂੰ
ਪੂਰੀ ਦੁਨੀਆ 'ਚ ਰੁਜ਼ਗਾਰ ਸਿਰਫ ਸਰਕਾਰ ਦੇ ਹੀ ਨਹੀਂ ਸਕਦੀ ਜੀ।
ਜੀ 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 ਅੱਜ ਇਕੱਠ ਬਹੁਤ ਜ਼ਿਆਦਾ ਸੀਗਾ ਜੀ, ਕਿਵੇਂ ਲ- ਮੈਂ ਕਰੋਨਾ ਤੋਂ ਬਾਅਦ ਪਹਿਲੀ ਵਾਰ ਇਹਦਾ ਇਕੱਠ ਦੇਖਿਆ, ਔਰ ਤੁਸੀਂ ਇਸ ਸਮੇਂ ਇੰਡੀਵਿਜੂਅਲੀ ਜਿਹੜੀ ਤੁਹਾਡੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਅਕਾਲੀਆਂ ਨਾਲ ਗੱਠਜੋੜ ਨਹੀਂ ਹੈ, ਇਕੱਲੇ ਲੜ ਰਹੇ ਹੋ, ਇੱਕ ਵਿਕਲਪ ਦੇ ਤੌਰ ਤੇ ਨਿਕਲ ਕੇ ਬਾਹਰ ਆ ਰਹੇ ਹੋ, ਅੱਜ ਦੇ ਇਕੱਠ ਨੂੰ ਦੇਖ ਕੇ ਕੀ ਕਹਿ ਰਹੇ ਹੋ?
ਅੱਜ ਦਾ ਇਕੱਠ ਪ੍ਰਤੀਕ ਹੈ ਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ, ਝਾੜੂ ਦੇਖ ਲਿਆ, ਤੀਲਾ ਤੀਲਾ ਹੋ ਗਿਆ।
ਹੂੰ
ਅਕਾਲੀ ਕਾਂਗਰਸੀਆਂ ਤੋਂ ਪਹਿਲਾਂ ਹੀ ਦੁਖੀ ਸੀ। ਅਬ ਕੀ ਬਾਰ ਮੋਦੀ ਸਰਕਾਰ, ਅਬ ਕੀ ਬਾਰ ਚਾਰ ਸੌ ਪਾਰ, ਪੰਜਾਬ ਦੇ ਲੋਕਾਂ ਨੇ ਵੀ ਨਾਅਰਾ ਅਪਣਾ ਲਿਆ। ਔਰ ਇੰਨਾ ਹਜੂਮ ਜਿੱਥੇ ਮੈਂ ਜਾਂਦਾ, ਤੁਸੀਂ ਤਾਂ Nawanshahr ਦੀ ਗੱਲ ਕਰਦੇ ਹੋ, ਮੈਂ ਤਾਂ ਹਾਲੇ ਕੈਂਪੇਨ ਕਰ ਰਿਹਾ, ਜਿੱਥੇ ਮਤਲਬ ਲੱਗਦਾ ਹੁੰਦਾ ਕਿ ਪੰਜ ਸੌ ਬੰਦਾ ਹੋਊਗਾ ਉੱਥੇ ਹਜ਼ਾਰ ਹੁੰਦਾ, ਜਿੱਥੇ ਲੱਗਦਾ ਹਜ਼ਾਰ ਹੋਊ ਉੱਥੇ ਦੋ ਹਜ਼ਾਰ ਹੁੰਦਾ।
ਜੀ
ਲੋਕ ਤੇ ਆਪ ਮੁਹਾਰੇ ਤੁਰੇ ਪਏ ਨੇ ਜਿਹੜੇ ਪਾਰਟੀ ਦੇ ਲੋਕ।
ਹੂੰ ਹੂੰ
ਮੇਰਾ ਫੋਨ ਤੇ ਦੇਖੋ, ਤੁਹਾਡੇ ਬੈਠਿਆਂ ਬੈਠਿਆਂ ਸੱਤਰ ਅੱਸੀ ਮਿਸਡ ਕਾਲਾਂ ਹੋ ਗਈਆਂ ਹੋਣੀਆਂ। ਕੌਣ ਫੋਨ ਕਰ ਰਹੇ ਨੇ? ਪਾਰਟੀ ਵਰਕਰ ਨਹੀਂ ਕਰ ਰਹੇ, ਲੋਕ ਨੰਬਰ ਲੈ ਲੈ ਫੋਨ ਕਰੀ ਜਾਂਦੇ ਆ, ਸਾਡੇ ਘਰ ਆਓ ਜੀ, ਸਾਡੇ ਪਿੰਡ ਆਓ ਜੀ, ਅਸੀਂ ਤੁਹਾਡੀ ਮੀਟਿੰਗ ਕਰਾਉਣੀ, ਸਭਾ ਕਰਾਉਣੀ।
ਹੂੰ
ਆਪ ਮੁਹਾਰੇ ਲੋਕ ਚੱਲ ਪਏ ਆ।
ਜੀ ਚਲੋ, ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਕੱਢਿਆ, ਬਹੁਤ ਚੰਗਾ ਲੱਗਾ।
Thank you ਜੀ, thank you so much.
ਉਮੀਦ ਹੈ ਕਿ ਜੋ ਮੈਸੇਜ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ ਪਹੁੰਚ ਜਾਏਗਾ। ਪਰ ਨਾਲ ਦੀ ਨਾਲ ਸਰ ਨੇ ਜਿਹੜੀ ਗੱਲ ਕੀਤੀ ਮੈਨੂੰ ਬੜੀ ਚੰਗੀ ਲੱਗੀ, ਕਹਿੰਦੇ ਕਿ ਐਮਪੀ ਫੰਡ ਤਾਂ ਹੁੰਦਾ ਆ, ਫਿਰ ਵੀ ਜੇ ਪੈਸੇ ਘਟ ਗਏ, ਥੁੜ ਗਏ ਤਾਂ ਕਹਿੰਦੇ ਝੋਲੀ ਅੱਡ ਕੇ ਧਨਾੜ ਲੋਕਾਂ ਕੋਲ ਜਾਵਾਂਗਾ। ਔਰ ਨਾਲ ਦੀ ਨਾਲ ਸਰ ਉਹਨੇ ਇਹ ਗੱਲ ਵੀ ਕਹੀ ਹੈ ਕਿ ਜਿਹੜੇ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਮੁੱਦੇ ਆ ਉਹਨਾਂ ਤੋਂ ਜਾਣੂ ਨੇ, ਸਮਝਦੇ ਨੇ, ਔਰ ਲੋਕ ਹਿੱਤ ਲਈ ਕੰਮ ਕਰਨ ਲਈ ਜੁਝਾਰੂਪਨ ਜਿਹੜਾ ਹੈ ਉਹ ਪੂਰਾ ਕਾਇਮ ਹੈ। ਉਮੀਦ ਕਰਦੇ ਹਾਂ ਜੋ ਇਹਨਾਂ ਨੇ ਗੱਲਾਂ ਕਹੀਆਂ ਉੱਤੇ ਖਰੇ ਉਤਰਨ ਤੇ ਤੁਹਾਡੇ ਤੱਕ ਜਿਹੜਾ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ ਉਮੀਦ ਕਰਦੇ ਪਹੁੰਚ ਚੁੱਕੇ। ਬਣੇ ਰਹਿਣਾ ਵੀ ਉੱਤੀ Nawanshahr ਛੁੱਟ ਵੀ dinesh suri, camera person Vijay Kumar ਤੇ subhash sharma ਜੀ ਇਜਾਜ਼ਤ, ਬਹੁਤ ਜਲਦ ਫਿਰ ਤੋਂ ਸਤਿ ਸ਼੍ਰੀ ਅਕਾਲ।